ਅਸੀਂ ਸੀਨੀਅਰ ਵਰਕਰ ਆ ਆਮ ਆਦਮੀ ਪਾਰਟੀ ਦੇ।
ਤਾਂ ਵੀ ਤੁਸੀਂ ਵਰਕਰ ਹੋ, ਤਾਂ ਵੀ ਸਰਕਾਰ ਨੇ ਤੁਹਾਡੀ ਤੇ ਕਦੀ
ਇਹ ਕੁਦਰਤ ਦਾ ਕਹਿਰ ਆ, ਕੁਦਰਤ ਦੇ ਨਾਲ ਕਿਸੇ ਦਾ ਸਰੀਕਾ ਨਹੀਂ। ਬੰਨ ਪਤਾ ਕਿਉਂ ਰੁੜਦੇ ਆ?
ਜੀ।
ਜਦੋਂ ਲੋਕੀ ਸਿਆਲ ਦੇ ਵਿੱਚ ਕਮਾਦ ਦੀ ਫਸਲ ਕੱਢਦੇ ਆ ਨਾ ਖੇਤਾਂ ਚੋਂ, ਜੀ। ਉਦੋਂ ਕਰਾਹੇ ਲਾ ਲਾ ਕੇ ਤੁਸੀਂ ਬੰਨ ਪੈਣ ਦੇ ਉੱਤੇ ਨੀਵਾਂ ਕਰ ਦਿੰਦੇ ਆ।
ਹਰ ਘਰ ਦੇ ਵਿੱਚ ਪਾਣੀ ਆ ਚੁੱਕਿਆ ਹੈ, ਕਣਕ ਵੀ ਭਿੱਜ ਗਈ ਸਾਰੀ। ਆਹ ਦੇਖੋ, ਦੇਖੋ, ਦੀਵਾਰ ਟੁੱਟ ਚੁੱਕੀ ਹੈ।
ਆਹ ਦੀਵਾਰ ਇੱਕ ਹੀ ਨੀਗੀ, ਉਹ ਵੇਖੋ।
ਅੱਛਾ, ਪਿੱਛੇ।
ਅੰਦਰ ਆਓ, ਤੁਹਾਨੂੰ ਦਿਖਾਵਾਂ।
ਅੰਦਰ ਵੀ?
ਅੰਦਰ ਟੁੱਟੇ ਆ, ਆਹ ਵੇਖੋ।
ਆਹ ਦੇਖੋ,
ਕਿੰਨਾ ਪਾੜ ਪੈ ਗਿਆ ਅੰਦਰ ਤੋਂ, ਆਹ ਤੁਹਾਨੂੰ ਦਿਖਾਵਾਂ।
ਆਹ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਇਹ ਘਰ ਤਾਂ ਲਗਭਗ
ਆਹ ਵੇਖੋ।
ਉਹਦੇ ਥੱਲੇ ਲਾਈਟ ਹੈ।
ਆਹ ਕੈਮਰਾ ਮਾਰ ਯਾਰ, ਉਹ ਵੇਖ ਕੀ ਬਣਿਆ।
ਲਾਈਟ ਵਧਾ ਲਓ।
ਲਾਈਟ ਵਧਾ ਕੇ ਮਾਰ ਪੁੱਤ।
ਥੱਲੋਂ ਇਹ ਮਤਲਬ ਇਹ ਤਾਂ ਡਿੱਗਣ ਹੀ ਲੱਗੀ ਵਾਲੀ ਹੈ।
ਬਸ ਖਤਮ ਹੈ ਕੰਮ ਕੇ।
ਫਿਰ ਤੁਸੀਂ ਰਹਿ ਕਿੱਥੇ ਰਹੇ ਹੋ?
ਰਹਿ ਅਸੀਂ ਉਹ ਵੇਖੋ ਕੋਠੇ ਤੇ ਤੰਬੂ ਲਾਇਆ।
ਕੋਠੇ ਤੇ ਤੰਬੂ ਲਾਇਆ? ਗੁਆਂਢੀਆਂ ਦੇ ਕੋਠੇ ਤੇ। ਇੱਧਰ ਤਾਂ ਰਿਸਕ ਹੈ ਨਾ ਜੀ।
ਹਾਂ, ਰਿਸਕ ਹੈ, ਨਹੀਂ ਨਾ ਰਹਿ।
ਬਹੁਤ ਆ ਸਰ।
ਹਾਂਜੀ, ਬਹੁਤ ਰਿਸਕ ਹੈਗਾ ਇੱਧਰ ਤਾਂ।
ਹੋਰ ਆ ਤੈਨੂੰ ਦਿਖਾਵਾਂ, ਤੂੰ ਹੋਰ ਆ ਰਹਿ ਜਾਏਗਾ।
ਉੱਧਰ ਚੱਲ।
ਉੱਥੇ ਕੈਮਰਾ ਮਾਰ।
ਅੱਛਾ, ਉਹ ਉੱਪਰ ਘਰੇ ਗੁਜ਼ਾਰਾ। ਇੱਧਰ ਜਾ ਬੇਟਾ। ਇੱਥੇ ਬਹਿ ਗਈ ਜ਼ਮੀਨ।
ਸਾਰਾ ਥੱਲੇ ਫਰਸ਼ ਪੈਂਦਾ ਜਾਂਦਾ ਸਰ।
ਹਾਂ, ਉਹ ਦੇਖੋ, ਉਹ ਵੀ ਬੈਠ ਗਿਆ ਥੱਲੇ ਫਰਸ਼।
ਇੱਧਰ ਅੰਦਰ ਆਓ, ਤੁਹਾਨੂੰ ਦਿਖਾ, 2-2 ਫੁੱਟ ਬੈਠਾ।
ਅੰਦਰ ਵੀ ਫਰਸ਼ ਬੈਠ ਗਿਆ।
ਹਾਂ, ਹਾਂ, ਕੈਮਰਾ ਤਾਂ ਉੱਥੇ ਹੋਈ, ਉੱਥੇ ਮਾਰਨਾ। ਆ ਬੇਟਾ, ਇੱਧਰ ਲਿਆ ਕੈਮਰਾ ਅਗਲੇ ਪਾਸੇ।
ਚਲੋ, ਤੁਸੀਂ ਇੱਕੋ ਘਰ ਦੇ ਵਿੱਚ ਦੇਖੋ ਕਿੰਨਾ ਬੁਰਾ ਹਾਲਾਤ ਨੇ।
ਆ ਮਾਰ ਅੱਗੇ।
ਅੱਛਾ, 2 ਫੁੱਟ ਦੀ? ਨਹੀਂ, ਨਹੀਂ, ਹੈਗੀ, ਹੈਗੀ ਲਾਈਟ ਬਹੁਤ।
ਉਹ ਅੱਗੇ।
ਮਤਲਬ 2 ਫੁੱਟ ਤਾਂ ਥੱਲੇ ਬੈਠ ਗਈ ਇਹ ਵੀ ਜ਼ਮੀਨ।
ਹਾਂਜੀ, ਬੈਠ ਗਈ ਸਰ।
ਇਸ ਸਾਰੇ ਘਰਾਂ ਲੋਕਾਂ ਦੇ ਆਲੇ ਦੁਆਲੇ ਵੀ ਇੱਦਾਂ ਦੇ ਹਾਲਾਤ ਹੋਣਗੇ ਜੀ?
ਸਾਰੇ, ਸਾਰੇ, ਸਾਰੇ।
ਬਹੁਤ, ਬਹੁਤ ਜ਼ਿਆਦਾ ਇੱਦਾਂ ਹੀ ਆ ਜੀ।
ਅੱਛਾ, ਫਿਰ ਤੁਸੀਂ ਉੱਧਰ ਜਾਂਦੇ ਕਿੱਦਾਂ ਜੀ, ਉੱਧਰ ਉੱਪਰ ਕੋਠੇ ਤੇ ਉਹਨਾਂ ਦੇ ਨਾਲ ਦੇ? ਅੱਛਾ, ਬਾਹਰ ਦੇ।
ਜਦੋਂ ਪਾਣੀ ਜ਼ਿਆਦਾ ਸੀ, ਪੌੜੀ ਥਾਣੀ ਜਾਈਦਾ।
ਅੱਛਾ, ਪੌੜੀ ਥਾਣੀ ਜਾ ਫਿਰ ਉੱਧਰ। ਅੱਛਾ, ਬਹੁਤ ਮੁਸ਼ਕਿਲ ਹੈ ਫਿਰ ਤਾਂ, ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਹੈ?
ਬੜਾ ਮੁਸ਼ਕਿਲ ਜੀ।
ਹਾਂਜੀ, ਹਾਂਜੀ, ਤੁਹਾਡਾ ਨਾਮ ਦੱਸਿਓ ਜੀ।
ਮੇਰਾ ਨਾਮ ਭਾਈ ਇਕਬਾਲ ਸਿੰਘ ਜੀ ਆ।
ਹਾਂਜੀ, ਇਕਬਾਲ ਸਿੰਘ ਜੀ, ਇਹ 28-29 ਦੀ ਰਾਤ ਨੂੰ ਹੈ, ਕਦੋਂ ਆਇਆ?
ਇਹ ਪਾਣੀ 30 ਦੀ ਰਾਤ ਨੂੰ ਆਇਆ।
ਅੱਛਾ ਜੀ।
ਹਾਂਜੀ, 28, 29 ਦੀ ਰਾਤ ਨੂੰ ਨਹੀਂ ਆਇਆ ਇੱਥੇ, 30 ਦੀ ਰਾਤ ਨੂੰ ਆਇਆ। ਹਰ ਘਰ ਦੇ ਵਿੱਚ 6-6 ਫੁੱਟ ਪਾਣੀ ਆ। ਹਾਲਤ ਤੁਸਾਂ ਦੇਖ ਲਈ ਆ ਵੀ ਕੀ ਹਾਲਤ ਆ। ਸਭ ਕੁਝ ਤੁਹਾਡੇ ਸਾਹਮਣੇ, ਰਜਾਈਆਂ ਵਾ, ਬਿਸਤਰੇ ਆ, ਸਭ ਕੁਝ ਖਰਾਬ ਹੋਇਆ ਪਿਆ।
ਕਿੰਨੇ ਪਰਿਵਾਰ ਦੇ ਮੈਂਬਰ ਤੁਹਾਡੇ?
ਪਰਿਵਾਰ ਦੇ ਅਸੀਂ 10 ਮੈਂਬਰ ਆ ਜੀ। ਬੱਚੇ ਕਿਤੇ ਗੁਆਂਢ ਰਿਸ਼ਤੇਦਾਰਾਂ ਦੇ ਭੇਜੇ ਹੋਏ ਆ।
ਅੱਛਾ।
ਨੂੰਹਾਂ ਭੇਜੀਆਂ ਵਾ, ਮੁੰਡੇ ਵੀ ਭੇਜੇ ਆ, ਬੱਚੇ ਵੀ ਭੇਜੇ ਆ। ਮੈਂ ਇੱਕ ਬਜ਼ੁਰਗ ਜਿਹੜਾ ਇੱਥੇ ਰਹਿ ਰਿਹਾ, ਗੁਆਂਢੀਆਂ ਦੇ ਘਰ ਤੰਬੂ ਲਾਇਆ ਉੱਤੇ ਕਾਲਾ, ਉਹ ਵੇਖੋ।
ਫਿਰ ਤੁਸੀਂ ਕਿਉਂ ਨਹੀਂ ਗਏ?
ਅਸੀਂ ਫਿਰ ਘਰ ਇੱਥੇ ਸਮਾਨ ਕਿਹਨੇ, ਰਾਖੀ ਕਿਹਨੇ ਰੱਖਣੀ ਆ ਘਰ ਦੀ?
ਰਾਖੀ ਦੀ ਕਿਉਂ ਜ਼ਿਆਦਾ ਜ਼ਰੂਰਤ ਹੈ?
ਰੋਕੀ ਵੇਖੋ ਵੀਰ ਜੀ, ਆਪਣੀ ਸਮਾਨ ਦੀ ਸੰਭਾਲ ਜਿਹੜੀ ਆ ਉਹ ਕਰਨੀ ਚਾਹੀਦੀ ਆ।
ਚੋਰੀ ਹੋਣ ਦਾ ਡਰ ਹੈ ਤੁਹਾਨੂੰ?
ਹੋ ਸਕਦਾ ਵਾ, 20 ਵਿਸਵੇ ਇਹ ਗੱਲ ਦਾ ਹੋ ਸਕਦਾ ਵਾ ਵੀ ਕੋਈ ਜਿਹੜੇ ਆ ਅਣਚਾਕੜ ਹੱਥੇ ਬੰਦੇ ਜਿਹੜੇ ਆ, ਉਹ ਆਖਣ ਵੀ ਘਰ ਕੋਈ ਨਹੀਂ ਹੈਗਾ, ਤੇ ਸਮਾਨ ਵੀ ਜਿਹੜਾ ਭਾਵੇਂ ਭਿੱਜਾ ਵਾ, ਖਰਾਬ ਹੋਇਆ ਪਿਆ, ਤੁਸੀਂ ਦੇਖ ਲਿਆ ਸਾਰਾ ਕੁਝ ਜੋ ਕੁਝ ਹੈਗਾ।
ਫਿਰ ਪਰਿਵਾਰ ਨੂੰ ਫਿਕਰ ਨਹੀਂ ਹੁੰਦਾ? ਤਾਂ ਤੁਸੀਂ ਬਿਲਕੁਲ ਦਰਿਆ ਦੇ ਕੋਲ ਬੈਠੇ ਹੋ।
ਪਰਿਵਾਰ ਨੂੰ ਬੜਾ ਫਿਕਰ ਆ। ਪਰਿਵਾਰ ਵਿਚਾਰੀਆਂ 10-10 ਵਾਰਾਂ ਫੋਨ ਕਰਦੀਆਂ ਸੀ, ਹੁਣ ਫੋਨ ਵੀ ਡੈੱਡ ਹੋਏ ਪਏ ਆ। ਲਾਈਟ ਵਾਲੇ ਜਿਹੜੇ ਆ, ਲਾਈਟ ਆਏ ਨਹੀਂ ਰਹੀ। ਬੱਤੀ ਵਾਲੇ, ਬਿਜਲੀ ਮਹਿਕਮਾ ਇੰਨੀ ਅਣਗਹਿਲੀ 'ਚ ਆ ਵੀ 10 ਦਿਨ ਹੋ ਗਏ ਆ, ਕੋਈ ਲੋਕਾਂ ਦਾ ਰਿਸ਼ਤੇਦਾਰਾਂ ਨਾਲ ਸੰਪਰਕ ਟੁੱਟਾ ਪਿਆ ਵਾ। ਕੋਈ ਅਸੀਂ ਸਰਕਾਰ ਨਾਲ ਸਾਡੇ ਸਰਪੰਚ ਸਾਹਿਬ ਖਲੋਤੇ ਆ, ਅਸੀਂ ਸੀਨੀਅਰ ਵਰਕਰ ਆ ਆਮ ਆਦਮੀ ਪਾਰਟੀ ਦੇ।
ਤਾਂ ਵੀ ਤੁਸੀਂ ਵਰਕਰ ਹੋ, ਤਾਂ ਵੀ ਸਰਕਾਰ ਨੇ ਤੁਹਾਡੇ ਤੱਕ ਨਹੀਂ ਪਹੁੰਚ ਕੀਤੀ?
ਨਹੀਂ, ਆਈ ਆ, ਸਰਕਾਰ ਆਈ ਆ, ਧਾਰੀਵਾਲ ਸਾਹਿਬ ਦੇ ਵੀ ਆਏ ਆ, ਨੂੰਹ ਆਈ ਆ, ਸਾਨੂੰ ਤਰਪਾਲਾਂ ਵੰਡ ਕੇ ਗਈ ਆ, ਦੁੱਧ ਵੰਡ ਕੇ ਗਈ ਆ, ਦਵਾਈਆਂ ਵੰਡ ਕੇ ਗਈ ਆ, ਜੋ ਹੋਰ ਵੀ ਬੱਚਿਆਂ ਨੂੰ।
ਤੁਸੀਂ ਸਮਝਦੇ ਹੋ ਕਿ ਇੱਥੇ, ਤੁਸੀਂ 88 ਚ ਵੀ ਇਹ ਹਾਲਾਤ ਦੇਖੇ ਹੋਣਗੇ, ਇੱਥੇ ਸੀਗੇ ਤੁਸੀਂ?
88 ਦੇ ਵੇਖੇ ਹੋਏ ਆ ਜੀ ਅਸੀਂ। 88 ਦੇ ਨਾਲੋਂ ਜਿਹੜਾ ਨਾ ਆ ਉੱਚਾ ਕਰਕੇ ਪਾਇਆ ਸੀ। 88 'ਚ ਸਾਡਾ ਇਹੋ ਕੁਝ ਹੋਇਆ ਸੀ, ਅਸੀਂ 88 ਨਾਲੋਂ ਉੱਚਾ ਕਰਕੇ ਪਾਇਆ ਸੀ। ਪਰ ਕੁਦਰਤ ਦੀ ਜਿੱਥੇ ਕਰੋਪੀ ਆ ਨਾ, ਤੁਸੀਂ ਦੇਖ ਰਹੇ ਹੁਣ 3 ਦਿਨ ਹੋ ਗਏ ਮੀਂਹ ਨਹੀਂ ਹਟ ਰਿਹਾ, ਇਹ ਕੁਦਰਤ ਦਾ ਕਹਿਰ ਆ, ਕੁਦਰਤ ਦੇ ਨਾਲ ਕਿਸੇ ਦਾ ਸਰੀਕਾ ਨਹੀਂ।
ਅੱਛਾ, ਤੁਹਾਨੂੰ ਲੱਗਦਾ ਕਿ ਇਹ ਪਹਿਲਾਂ ਜਿਵੇਂ ਬਾਰਿਸ਼ਾਂ ਬਹੁਤ ਆ ਰਹੀਆਂ ਸੀ, ਤੁਹਾਨੂੰ ਲੱਗਦਾ ਸੀ ਇੱਧਰ ਪਾਣੀ ਆ ਸਕਦਾ ਵੈ?
ਇਹ ਸਾਨੂੰ ਪਤਾ ਸੀਗਾ।
ਫਿਰ ਧਿਆਨ ਰੱਖਿਆ।
ਘੋਨੇ ਵਾਲਾ ਨਾਲੋਂ ਬੰਨ੍ਹ ਟੁੱਟ ਜਾਣਾ, ਪਰ ਅਸੀਂ ਲੋਕਾਂ ਨੇ 88 ਤੋਂ ਉੱਚੇ ਕਰਕੇ ਮਕਾਨ ਪਾਏ ਸੀ। ਜਿੰਨਾ ਪਾਣੀ 88 'ਚ ਆਇਆ ਸੀ ਨਾ, ਸਾਡੇ ਆ ਸਾਰੇ ਮਹੱਲੇ ਨੇ ਉਹਦੇ ਨਾਲੋਂ ਨਾ ਉੱਚੇ ਕਰਕੇ ਪਾਏ ਸੀ। ਪਰ ਰੱਬ ਦੇ ਨਾਲ ਕੋਈ ਅੰਦਾਜ਼ਾ ਨਹੀਂ, ਕੋਈ ਰੱਬ ਦੇ ਨਾਲ ਸਰੀਕਾ ਨਹੀਂ ਕਰ ਸਕਦਾ।
ਤੁਸੀਂ ਇਹ ਸਮਝਦੇ ਹੋ, ਚਲੋ ਮੈਂ ਇਹ ਸਰਕਾਰ ਨੂੰ ਨਹੀਂ ਕਹਿੰਦਾ, ਮੈਂ ਸਾਰੀਆਂ ਸਰਕਾਰਾਂ ਨੂੰ ਕਹਿੰਦਾ, ਕੋਈ ਅੱਜ ਨਹੀਂ, 60 ਸਾਲ ਤੋਂ ਲਗਾਤਾਰ ਇਹੀ ਹਾਲਾਤ ਹੈ। ਪਹਿਲਾਂ, ਹਾਂ, ਪਹਿਲਾਂ ਧਿਆਨ ਨਹੀਂ ਰੱਖਣ ਦੀ ਜ਼ਰੂਰਤ ਹੈਗੀ?
ਨਹੀਂ, ਸਰਕਾਰਾਂ ਨੇ ਵੀ ਕੋਈ ਧਿਆਨ ਨਹੀਂ ਸਰਕਾਰਾਂ ਦਾ।
ਜੀ।
ਇਹਦੇ ਵਿੱਚ ਲੋਕਾਂ ਦੀ ਵੀ, ਜਦੋਂ ਲੋਕੀ ਇਹ ਬੰਨ੍ਹ ਪਤਾ ਕਿਉਂ ਰੁੜ੍ਹਦੇ ਆ?
ਜੀ।
ਜਦੋਂ ਲੋਕੀ ਸਿਆਲ ਦੇ ਵਿੱਚ ਕਮਾਦ ਦੀ ਫਸਲ ਕੱਢਦੇ ਆ ਨਾ ਖੇਤਾਂ 'ਚੋਂ, ਉਦੋਂ ਕਰਾਹੇ ਲਾ ਲਾ ਕੇ ਤੁਸੀਂ ਬੰਨ੍ਹ ਪੈਣ ਦੇ ਉੱਤੇ ਨੀਵਾਂ ਕਰ ਦਿੰਦੇ ਆ।
ਜੀ। ਜੀ।
ਤੇ ਮੁੜ ਕੇ ਜਦੋਂ ਕਮਾਦ ਲੰਘਾ ਲਿਆ, ਵਿਸਾਖ ਆ ਗਿਆ, ਕਣਕ ਪੱਠਾ ਲੰਘਾ ਲਿਆ, ਸਰਕਾਰ ਨੂੰ ਵੀ ਚਾਹੀਦਾ ਵਾ ਵੀ ਇਹਨਾਂ ਜਿਹੜੇ ਜਿੱਥੇ ਨਾਜ਼ੁਕ ਥਾਵਾਂ ਦੀ ਆ, ਉੱਥੇ ਜਿਹੜਾ ਵਾ ਨਾ ਨਿਗਰਾਨੀ ਰੱਖੀ ਜਾਵੇ, ਉੱਥੇ ਪਹਿਲੋਂ ਮਿੱਟੀ ਪਵਾਈ ਜਾਵੇ।
ਜੀ।
ਜੇ ਹੁਣ ਘੋਨੇਵਾਲ ਪਹਿਲੋਂ ਮਿੱਟੀ ਪਈ ਹੁੰਦੀ, ਬੰਨ੍ਹ ਰੁੜ੍ਹਨਾ ਹੀ ਨਹੀਂ ਸੀ। ਮਿੱਟੀ ਤਾਂ ਉੱਧਰ ਪਾਉਣ ਲੱਗ ਗਿਆ ਰਾਤ, ਜਿੱਥੇ ਤੋਂ ਪਾਣੀ ਦਾ ਫੈਲਾਅ ਤਾਂਹ ਨੂੰ ਹੋ ਗਿਆ ਤੇ ਫਿਰ ਮਿੱਟੀ ਪਾਉਣ ਲੱਗ ਗਿਆ। ਸਰਕਾਰਾਂ ਦੀ ਅਣਗਹਿਲੀਆਂ ਕਾਰਨ ਹੀ ਇਹ ਕੰਮ ਹੋ ਰਿਹਾ। ਭਾਵੇਂ ਆ ਕਾਂਗਰਸ ਸੀ, 50 ਸਾਲ ਰਾਜ ਕਰ ਗਈ ਆ, 15 ਸਾਲ ਅਕਾਲੀ ਰਾਜ ਕਰ ਗਏ ਆ, ਹੁਣ ਆਮ ਆਦਮੀ ਪਾਰਟੀ ਰਾਜ ਕਰਦੀ ਆ। ਕੰਮ ਸਾਰੇ ਜਿਹੜੇ ਆ ਨਾ, ਇਹਨਾਂ ਦੇ ਜਿਹੜੀ ਨੀਤੀਆਂ ਸਾਰਿਆਂ ਦੀ ਇੱਕੋ ਹੀ ਆ।
ਇੱਕੋ ਹੀ ਹੈ।
ਨੀਤੀ 'ਚ ਕੋਈ ਫਰਕ ਨਹੀਂ ਹੈਗਾ।
ਪਰ ਤੁਸੀਂ ਆਪ ਦੇ ਵਰਕਰ ਹੋ, ਫਿਰ ਵੀ ਇਹ ਗੱਲ ਕਹਿ ਰਹੇ ਕਿਉਂਕਿ ਤੁਸੀਂ ਦਰਦ ਸਹਿ ਰਹੇ ਹੋ।
ਨਹੀਂ ਨਹੀਂ, ਦਰਦ ਸਾਡੇ ਦਰਦ ਇਹਦੋਂ ਵੱਡਾ ਦਰਦ ਹੋਰ ਕੀ ਆ ਜੀ। ਆਹ ਵੇਖੋ ਸਾਡੇ ਆਹ ਖੱਲੜੀਆਂ ਉੱਠ ਗਈਆਂ, ਵੇਖੋ ਇੱਧਰ ਪਾਣੀ ਵਿੱਚ ਦੀ ਲੰਘ।
ਇਹ ਕੈਮੀਕਲ ਵਾਲਾ ਪਾਣੀ ਆਂਦਾ ਕਹਿੰਦੇ।
ਕੈਮੀਕਲ ਪਾਣੀ, ਕੈਮੀਕਲ। ਆਹ ਵੇਖੋ, ਆਹ ਵੇਖੋ ਕੀ ਬਣਿਆ ਪਿਆ, ਆਹ ਵੇਖੋ ਸਾਰੇ।
ਪੈਰ ਸਾਰੇ।
ਆਹ ਵੇਖੋ ਕੀ ਬਣਿਆ ਪਿਆ, ਪੈਰ ਲੋਕਾਂ ਦੇ ਗਲ ਗਏ ਆ। ਹਾਂਜੀ, ਦਰਦ ਸਹਿ ਰਹੇ ਆ। ਵੇਖੋ, ਜਦੋਂ ਦੁੱਖ ਹੁੰਦਾ ਨਾ, ਜੇ ਬੱਚੇ ਨੂੰ ਦੁੱਖ ਹੁੰਦਾ ਤਾਂ ਮਾਂ ਪਿਓ ਦੀ ਵੀ ਬਦਨਾਮੀ ਕਰੇਗਾ।
ਬਿਲਕੁਲ।
ਜਦੋਂ ਪੀੜ ਹੁੰਦੀ ਆ ਨਾ, ਉਦੋਂ ਹਰ ਕੋਈ ਨਹੀਂ, ਭਾਵੇਂ ਮਾਂ ਹੋਵੇ, ਪਿਓ ਹੋਵੇ, ਭੈਣ ਹੋਵੇ, ਭਰਾ ਹੋਵੇ, ਸਾਰੇ ਦੁਸ਼ਮਣ ਹੋ ਜਾਂਦੇ ਆ। ਜੇ ਹੁਣ ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਹਾਂਜੀ, ਤੇ ਫਿਰ ਅਸੀਂ ਉਹ ਜੇ ਆ ਜਿੰਨੀਆਂ ਸੰਸਥਾਵਾਂ ਵਾ ਸੇਵਾ ਕਰਨ ਵਾਲੀਆਂ, ਤੂੜੀਆਂ ਲਿਆ ਰਹੀਆਂ, ਚਾਰੇ ਲਿਆ ਰਹੇ ਆ, ਰਾਸ਼ਨ ਲਿਆ ਰਹੇ ਆ। ਇੱਕ ਮੈਂ ਲੋਕਾਂ ਨੂੰ ਅਪੀਲ ਕਰਦਾ, ਰਾਸ਼ਨ ਲੈਣ ਵਾਲਿਆਂ ਨੂੰ, ਵੀ ਸਬਰ ਤੇ ਸੰਤੋਖ ਨਾਲ ਲਓ। ਟਰਾਲੀਆਂ ਵਾਪਸ ਮੁੜਨ ਲੱਗ ਪਈਆਂ ਵਾ। ਘਰ ਦੇ ਚਾਰ ਮੈਂਬਰ ਆ, ਚਾਰੇ ਰਾਸ਼ਨ ਲੈਣ ਆ ਕੇ, ਦੇਣ ਵਾਲਿਆਂ ਦੇਈ ਜਾਣਾ।
ਨਹੀਂ, ਅਸਲ 'ਚ ਦਿੱਕਤ ਪਤਾ ਕੀ ਸਰਪੰਚ ਸਾਹਿਬ, ਤੁਹਾਡੇ ਨਾਲ ਵੀ ਮੈਂ ਸਵਾਲ ਕਰਨਾ, ਲੋਕੀ ਵੀ ਬਹੁਤ ਸੋਸ਼ਲ ਮੀਡੀਆ ਤੇ ਪੁੱਛਦੇ ਪਏ ਨੇ, ਦੋ ਦਿੱਕਤਾਂ ਬਹੁਤ ਆਉਂਦੀਆਂ ਨੇ।
ਹਾਂਜੀ।
ਜੇ ਉਹ ਜਿਵੇਂ ਤੁਸੀਂ ਕਿਹਾ ਜੀ ਕਿ ਸਮਾਨ ਥੋੜਾ ਥੋੜਾ ਕਰਕੇ ਲਿਓ, ਜੇ ਅਸੀਂ ਮੋਹਤਬਾਰ ਨੂੰ, ਸਰਪੰਚ ਨੂੰ ਦਿੰਨੇ, ਉਹ ਆਰੋਪ ਲਗਾ ਦਿੰਦੇ ਜੀ ਸਰਪੰਚ ਨੇ ਆਪਣੇ ਵਰਕਰਾਂ ਨੂੰ ਦੇ ਦਿੱਤਾ। ਇਦਾਂ ਕੀ ਕਰਨਾ ਕੀ ਚਾਹੀਦਾ?
ਕਰਨਾ ਇਹ ਚਾਹੀਦਾ, ਜਿਹੜੇ ਵੰਡਣ ਆਉਂਦੇ ਆ ਨਾ, ਉਹਨਾਂ ਨੂੰ ਪਹਿਲੋਂ ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਮੋਹਤਬਰਾਂ ਨੂੰ, ਪੰਚਾਇਤ ਨੂੰ ਨਾਲ ਲਓ, ਪਤਵੰਤੇ ਸੱਜਣ ਲਓ ਬਾਹਰ, ਉਹਨਾਂ ਦੇ ਨਾਲ ਵੇਖੋ ਵੀ ਤੁਹਾਡੇ ਪਿੰਡ 'ਚ ਕਿੰਨੇ ਜੀਅ ਆ, ਕਿੰਨੇ ਘਰ ਆ, ਤੇ ਹਰ ਘਰ ਪ੍ਰਤੀ, ਘਰ ਪ੍ਰਤੀ ਅਨਾਉਂਸਮੈਂਟ ਹੋਵੇ ਵੀ ਇੱਕ ਬੰਦਾ ਘਰ ਦਾ ਆਵੇ।
ਹਾਂਜੀ, ਹਾਂ।
ਹਾਂਜੀ, ਮੋਹਤਬਰਾਂ ਦੀ ਤਾਂ ਕੋਈ ਸੁਣਦਾ ਨਹੀਂ।
ਜੀ।
ਇਹ ਸਰਪੰਚ ਵਿਚਾਰਾ ਵਾ।
ਹਾਂਜੀ।
ਅਸੀਂ ਇਦਾਂ ਹੀ ਵੰਡਣ ਚਲ ਗਏ ਜੀ, ਫੌਜ ਵਾਲੇ ਆਏ ਸੀ।
ਜੀ।
ਮੈਂ ਵਿੱਚ ਖਲੋਤਾ, ਧੱਕੇ ਮਾਰੀ ਜਾਣ ਲੋਕ, ਕੋਈ ਆਖੇ ਨਹੀਂ ਸੀ ਲੱਗਦਾ ਤੇ ਚੱਜ ਨਾਲ ਨਹੀਂ ਲੈਂਦੇ ਇਹ ਰਾਸ਼ਨ। ਜਿਹੜੇ ਉਗਰਾਹੀ ਕਰ ਕਰਕੇ ਪਿੰਡਾਂ ਚੋਂ ਜਾਂ ਬਾਬੇ ਆਉਂਦੇ ਆ, ਉਹਨਾਂ ਖਰਚਾ ਕਰਕੇ ਆਉਂਦੇ ਆ ਤੇ ਲੋਕ ਜਿਹੜੇ ਆ ਖੋਹ ਕਮਾਈ ਕਰਦੇ ਆ।
ਲੋਕਾਂ ਨੂੰ ਥੋੜਾ ਜਿਹਾ, ਲੋਕਾਂ ਨੂੰ ਵੀ ਜੀ ਸਬਰ ਤੇ ਸੰਤੋਖ ਰੱਖਣਾ ਚਾਹੀਦਾ ਵੀ ਜਿਹੜੇ ਲਿਆਏ ਆ, ਉਹ ਵੰਡਣ ਵਾਸਤੇ ਲਿਆਏ ਆ।
ਬਿਲਕੁਲ, ਜਿਹੜਾ ਲਿਆਇਆ ਜੀ ਉਹਨੇ ਤਾਂ ਦੇ ਕੇ ਜਾਣਾ, ਵਾਪਸ ਤਾਂ ਜਾਣਾ ਨਹੀਂ।
ਕੱਲ੍ਹ ਤੁਹਾਨੂੰ ਦੱਸਦਾ, ਇੱਥੋਂ ਚੰਡੀਗੜ੍ਹੋਂ ਕੋਈ ਸੇਵਾਵਾਂ ਗੱਡੀਆਂ ਤੇ ਆਈਆਂ, ਅਸੀਂ ਬੇਟਾ ਸਾਡਾ ਮੇਰਾ ਉਹ ਹੁਣ ਵਾਂਢੇ ਗਿਆ, ਉਹ ਰਮਦਾਸੋਂ ਲੈ ਕੇ ਆਏ ਆ।
ਜੀ।
ਐਡੇ ਉਹ ਦਿਆਨਤਦਾਰ ਬੰਦੇ ਸੀਗੇ, ਲੋਕੀ ਲੈ ਨਹੀਂ ਸਕੇ। ਉਹਨਾਂ ਨੇ ਟਾਰਚਾਂ ਤੀਕਰ ਲਿਆਂਦੀਆਂ ਹੋਈਆਂ ਸੀਗੀਆਂ ਤੇ ਜਦੋਂ ਲੋਕਾਂ ਨੇ, ਮੈਂ ਕਿਹਾ ਵੀ ਆਂਹਦੇ ਚਾਹੀਦਾ, ਮੈਂ ਕਿਹਾ ਸਾਨੂੰ ਪਹਿਲਾਂ ਤਰਪਾਲਾਂ ਦਿਓ, ਅਸੀਂ ਕੁਝ ਨਾ ਕੁਝ ਜਿਹੜਾ ਵੇਖਿਆ।
ਤਰਪਾਲਾਂ ਕਿੰਨੀਆਂ ਕੁ ਚਾਹੀਦੀਆਂ ਨੇ ਪਿੰਡ 'ਚ?
ਤਰਪਾਲਾਂ ਪਿੰਡ 'ਚ ਹਾਲੇ ਵੀ ਲੋਕਾਂ ਨੂੰ ਬੜੀ ਲੋੜ ਆ।
ਅੰਦਾਜ਼ਾ 100, 200 ਦੇ?
ਕੋਲ ਵੇਖੋ, ਉਹ ਮੈਂ ਦੋ ਕੋਠਿਆਂ ਤੇ ਲਿਆ ਕੇ ਪਾਈਆਂ।
ਜੀ।
ਉਹ ਵੀ ਲਿਆ ਕੇ ਲਾਈ ਆ। ਆਹ ਬੱਚੇ ਹੁਣ ਤੁਹਾਡੇ ਸਾਹਮਣੇ ਕੋਠੇ ਤੇ ਚਾੜ੍ਹਨ ਡਏ ਤਰਪਾਲ, ਕੋਠੇ ਤਿੱਪ ਤਿੱਪ ਚੋਣ ਡਏ ਹੋਏ ਆ।
ਜੀ।
ਹਾਂਜੀ, ਤਰਪਾਲਾਂ ਜਿਹੜੀਆਂ ਵਾ ਹੁਣ ਵੇਖੋ, ਜੇ ਸਾਡੇ ਕੋਲ ਤਰਪਾਲਾਂ ਹੁੰਦੀਆਂ ਤੇ ਆਹ ਸਮਾਨ ਤਾਂ ਨਾ ਖਰਾਬ ਹੋਵੇ ਸਾਡਾ।
ਜੀ ਬਿਲਕੁਲ, ਦੇਖੋ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਆ।
ਸੋ ਮੈਂ ਇਹ ਦਿਖਾ ਰਿਹਾ ਕਿ ਇਹ ਦਰਿਆ ਮੂਸਾ ਪਿੰਡ ਹੈ ਜੀ, ਰਮਦਾਸ ਦੇ ਲਗਭਗ 7 ਕਿਲੋਮੀਟਰ ਦੂਰ। ਸੰਸਥਾਵਾਂ ਨੂੰ ਅਪੀਲ ਹੈ ਕਿ ਜੇ ਤੁਸੀਂ ਸੇਵਾ ਕਰ ਰਹੇ ਹੋ ਨਾ, ਇਸ ਪਿੰਡ ਵਿੱਚ ਜ਼ਰੂਰ ਆਓ, ਕਿਉਂਕਿ ਇਸ ਪਿੰਡ ਦੇ ਹਾਲਾਤ ਬਹੁਤ ਮਾੜੇ ਨੇ, ਦਰਿਆ ਦੇ ਬਿਲਕੁਲ ਨਾਲ ਹੈ। ਇਸ ਤੋਂ ਇਲਾਵਾ ਨੂੰ ਇਹ ਵੀ ਡਰ ਹੈ ਕਿ ਸ਼ਾਇਦ ਦੁਬਾਰਾ ਵੀ ਪਾਣੀ ਆ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਅਜਨਾਲਾ।